ਮਾਨਯੋਗ ਸਪੀਕਰ ਸਾਹਿਬ, ਮੰਤਰੀ ਸਾਹਿਬ ਨੇ ਕਿਹਾ ਕਿ ਕੋਈ ਤਜਵੀਜ਼ ਨਹੀਂ ਹੈ, ਜਿਹੜੇ ਪੋਰਟਲ ਦੇ ਉੱਤੇ ਜਾ ਕੇ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਕੋਲ ਜਿਹੜਾ ਉਹ ਆਪਣੀ ਐਪਲੀਕੇਸ਼ਨ ਦਰਜ ਕਰਵਾ ਸਕਦੇ ਆ। ਮਾਨਯੋਗ ਸਪੀਕਰ ਸਾਹਿਬ, ਐਦਾਂ ਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ ਲੋਕ ਲਾਉਂਦੇ ਆ ਤੇ ਲਗਾਤਾਰ ਸਾਲਾਂ ਬੱਧੀ ਉੱਥੇ ਖੱਜਲ ਖੁਆਰ ਹੁੰਦੇ ਆ, ਕਰਪਸ਼ਨ ਦਾ ਸ਼ਿਕਾਰ ਹੁੰਦੇ ਨੇ। ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਹਾਊਸ ਦੇ ਸਦਨ ਦੇ ਵਿੱਚ ਰੱਖਣਾ ਚਾਹੁੰਦੀ ਹਾਂ ਔਰ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਐਦਾਂ ਦੀ ਕੋਈ ਤਜਵੀਜ਼ ਬਣਾਈ ਜਾਵੇ ਕਿ ਜਦੋਂ ਕਿਸੇ ਜ਼ਮੀਨ ਨੂੰ, ਚਾਹੇ ਸੈਲਫ ਅਕਵਾਇਰਡ ਹੋਵੇ, ਚਾਹੇ ਵਿਰਾਸਤ ਦੇ ਵਿੱਚ ਮਿਲੀ ਹੋਵੇ, ਜਦੋਂ ਹੀ ਉਹਦਾ ਇੰਤਕਾਲ ਚੜ੍ਹਦਾ ਤਾਂ ਕੋਈ ਟਾਈਮ ਬਾਉਂਡ ਕਰਕੇ, ਕੋਈ ਸੀਮਾਬੱਧ ਕਰਕੇ ਕਿ ਇੰਤਕਾਲ ਤੋਂ ਬਾਅਦ ਕਿੰਨੇ ਸਮੇਂ ਦੇ ਵਿੱਚ ਆ ਜਿਹੜਾ ਉਹ ਉਹਦੀ ਜਿਹੜੀ ਤਕਸੀਮ ਹੋਣੀ ਲਾਜ਼ਮੀ ਆ। ਜੇ ਸਰ ਇਦਾਂ ਕੋਈ ਤਜਵੀਜ਼ ਬਣ ਜਾਂਦੀ ਹੈ ਤਾਂ ਉਹਦੇ ਨਾਲ ਕਿੰਨੇ ਹੀ ਲੋਕ ਨੇ ਜਿਨ੍ਹਾਂ ਦੀ ਅੱਜ ਜ਼ਮੀਨਾਂ, ਸਰ ਮੇਰੇ ਹਲਕੇ ਦੇ ਤਕਰੀਬਨ ਦਸ ਪਿੰਡ ਨੇ ਜਿਹੜੇ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਵਿੱਚ ਆਏ ਨੇ ਤੇ ਉਹਨਾਂ ਦੀਆਂ ਘਰ ਵੀ ਵਿੱਚ ਆ ਗਏ ਸਰ ਉਹਨਾਂ ਦੇ, ਤੇ ਅੱਜ ਉਹਨੂੰ ਰੋਡ ਵੀ ਬਣ ਚੁੱਕਿਆ ਪਰ ਉਹਨਾਂ ਦੀ ਤਕਸੀਮ ਨਾ ਹੋਣ ਕਰਕੇ ਉਹ ਸਰ ਬੇਘਰੇ ਹੋਏ ਬੈਠੇ ਨੇ। ਔਰ ਐਨ ਆਰ ਆਈ ਭਰਾ ਨੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਉਹਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਭਰਾਵਾਂ ਦੇ ਵੱਲੋਂ ਦੱਬੀਆਂ ਜਾਂਦੀਆਂ ਨੇ।
ਬੀਬੀ ਜੀ, ਤੁਸੀਂ ਸਵਾਲ ਪੁੱਛੋ, ਤੁਸੀਂ ਭਾਸ਼ਣ ਨਾ ਦਿਓ ਜੀ।
ਸਰ ਸਵਾਲ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਦਾਂ ਦੀ ਕੋਈ ਟਾਈਮ ਬਾਉਂਡ, ਕੋਈ ਸੀਮਾਬੱਧ ਕੀਤੀ ਜਾ ਸਕਦੀ ਹੈ, ਕੋਈ ਪਾਲਿਸੀ ਐਦਾਂ ਦੀ ਲਿਆਂਦੀ ਜਾ ਸਕਦੀ ਹੈ?
ਮੰਤਰੀ ਜੀ, ਕੋਈ N R I specific policy ਹੋ ਸਕਦੀ ਹੈ ਕੋਈ?
ਜਿਹੜਾ ਵੈਬਸਾਈਟ ਔਰ ਪੋਰਟਲ ਬਣਾਇਆ ਗਿਆ, ਉਹਦੇ ਤੇ ਪਰਿਵਾਰਕ ਮੈਂਬਰ ਖੁਦ ਹੀ ਜਾ ਕੇ ਦਰਜ ਕਰਾ ਸਕਦੇ ਆ। ਪਹਿਲੀ ਗੱਲ ਤਾਂ ਇਹ ਹੈ, ਲੇਕਿਨ ਉਹਦੇ 'ਚ ਸਹਿਮਤੀ ਜ਼ਰੂਰੀ ਹੈ, ਕਿਉਂਕਿ ਇਸ ਗੱਲ ਨੂੰ ਸਾਰੇ ਹੀ ਜਾਣਦਾ, ਸਾਰਾ ਹਾਊਸ ਜਾਣਦਾ ਵੀ ਬਿਨਾਂ ਸਹਿਮਤੀ ਤੋਂ ਤਾਂ ਡਿਵੀਜ਼ਨ ਹੋ ਨਹੀਂ ਸਕਦੀ। ਔਰ ਕਿਉਂਕਿ ਸਹਿਮਤੀ ਜ਼ਰੂਰੀ ਹੈ, ਉਹਦੇ ਵਿੱਚ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਆ ਰਹੀ। ਅਗਰ ਕਿਸੇ ਪਾਰਟਿਕੂਲਰ ਕੇਸ ਦੇ ਵਿੱਚ ਪਰੇਸ਼ਾਨੀ ਹੈ ਤੇ ਮਾਨਯੋਗ ਮੈਂਬਰ ਸਾਹਿਬਾਨ ਮੇਰੀ ਨੌਲੇਜ ਲਿਆ ਸਕਦੇ ਆ, ਜਾਂ WhatsApp ਦੇ ਉੱਤੇ ਵੀ ਅਸੀਂ ਇੱਕ ਨੰਬਰ ਜਾਰੀ ਕੀਤਾ ਇਕਿਆਸੀ ਅੱਠ ਸੌ ਉਣੰਜਾ ਜ਼ੀਰੋ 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 ਦੋ, ਅਗਰ ਉਹਦੇ ਤੇ ਵੀ ਕੋਈ ਇਦਾਂ ਦੀ ਕਿਸੇ ਨੂੰ ਪਰੇਸ਼ਾਨੀ ਹੈ ਉਹ ਪਾ ਸਕਦੇ ਆ, ਔਰ ਇੱਕੀ ਦਿਨ ਦੇ ਵਿੱਚ ਵਿੱਚ ਉਹਨੂੰ ਜਵਾਬ ਜਾਂਦਾ ਉਸ WhatsApp number ਤੋਂ। ਇਹ ਸਾਰੀਆਂ ਤਜਵੀਜ਼ਾਂ ਜਿਹੜੀਆਂ ਸਰਕਾਰ ਨੇ ਇਹ ਪਹਿਲਾਂ ਹੀ ਇਹਦੇ ਪ੍ਰਬੰਧ ਕੀਤੇ ਹੈਗੇ ਆ ਹਰੇਕ ਚੀਜ਼ ਦਾ।
ਜੀ, thank
ਔਰ ਮੈਂ ਥੋੜ੍ਹੀ ਜਿਹੀ ਗੱਲ ਹੋਰ ਕਰਨੀ ਚਾਹੁੰਦਾ। ਮਾਨਯੋਗ ਮੈਂਬਰ ਡਾਕਟਰ ਸੁਖਵਿੰਦਰ ਸੁੱਖੀ ਜੀ ਨੇ ਗੱਲ ਕੀਤੀ ਸੀ ਬੰਗੇ ਤਹਿਸੀਲ ਦੀ ਉਸ ਦਿਨ। ਬਿਲਕੁਲ ਅਗਰ ਕਿਸੇ ਨੂੰ ਕੋਈ ਪਰੇਸ਼ਾਨੀ ਆਂਦੀ ਹੈ ਤਹਿਸੀਲ 'ਚ ਜਾ ਕੇ, ਜਿੱਥੇ ਅਸੀਂ WhatsApp number ਜਾਰੀ ਕੀਤਾ ਉੱਥੇ ਮਾਨਯੋਗ ਮੈਂਬਰ ਸਾਹਿਬਾਨ ਜਾਂ ਕੋਈ ਵੀ ਨਾਗਰਿਕ ਜਿਹੜਾ ਹੈ ਕਿਸੇ ਨੂੰ ਕੋਈ ਪਰੇਸ਼ਾਨ ਅਫਸਰ ਕਰਦਾ। ਲੇਕਿਨ ਹੁੰਦਾ ਕੀ ਹੈ ਕਿ ਕਈ ਵਾਰੀ ਮੈਂ ਦੇਖਦਾ, ਜਿਹੜੀ ਇਹ ਗੱਲ ਉਸ ਦਿਨ ਕੀਤੀ ਸੀ ਵੀ ਜੀ ਉਹਦੇ ਲਈ ਪੈਸੇ ਮੰਗੇ ਜਾਂਦੇ ਆ, ਲੋਕ ਕਈ ਵਾਰੀ ਸਟੰਪ ਡਿਊਟੀ ਲਈ ਜਾਂ ਆਪਣੀ ਜ਼ਮੀਨ ਨੂੰ ਪਿੱਛੇ ਦਿਖਾਉਣ ਲਈ ਉਹ ਪੂਰਾ ਸਟੰਪ ਡਿਊਟੀ ਨਹੀਂ ਲੈਣੀ ਚਾਹੁੰਦੇ, ਉਸ ਸੰਬੰਧ 'ਚ ਜਾ ਕੇ ਅਗਰ ਕੋਈ ਬੰਦਾ ਕਰਦਾ, ਉਸ ਤੋਂ ਇਲਾਵਾ ਕਿਸੇ ਨੂੰ ਪਰੇਸ਼ਾਨੀ ਆਉਂਦੀ ਹੈ ਤੇ ਡਿਪਾਰਟਮੈਂਟ ਦੇ ਮੰਤਰੀ ਦੇ ਤੌਰ ਤੇ ਮੈਂ ਇਹਦੀ ਜ਼ਿੰਮੇਵਾਰੀ ਚੱਕਦਾ। ਸੀਐਮ ਸਾਹਿਬ ਖੁਦ ਸ- ਤ- ਹੁਸ਼ਿਆਰਪੁਰ ਤਹਿਸੀਲ ਦੇ ਵਿੱਚ ਸੀਐਮ ਸਾਹਿਬ ਨੇ ਵਿਜ਼ਿਟ ਕੀਤਾ, ਉਹਦੇ ਵਿੱਚ ਜਾ ਕੇ ਔਰ ਖੁਦ ਚੈੱਕ ਕੀਤਾ ਜਾ ਕੇ, ਜਿਹੜਾ ਕਿ ਮੇਰੀ ਵਿਧਾਨ ਸਭਾ ਸੀਗੀ, ਉੱਥੇ ਬਿਨਾਂ ਕਿਸੇ ਨੂੰ ਦੱਸਿਆ ਸੀਐਮ ਸਾਹਿਬ ਨੇ ਵਿਜ਼ਿਟ ਕੀਤਾ ਸੀਗਾ। ਇਦਾਂ ਹੀ ਮਾਲ ਵਿਭਾਗ ਨੇ ਪਿੱਛੇ ਦੋ ਕੈਂਪ ਲਗਾਏ, ਜਿੱਥੇ ਜਨ ਮਾਲ ਅਦਾਲਤ ਲਗਾਈ ਗਈ ਜਲੰਧਰ ਦੇ ਵਿੱਚ, ਉਹਦੇ ਵਿੱਚ ਮੈਂ ਜਾ ਕੇ ਬੈਠਾ ਸੀ। ਲੁਧਿਆਣੇ ਵਿੱਚ ਲਗਾਈ ਗਈ ਸੀ, ਲੋਕਾਂ ਨੂੰ ਤਕਰੀਬਨ ਦੋ ਹਜ਼ਾਰ ਤੋਂ ਜ਼ਿਆਦਾ ਲੋਕ ਆ ਕੇ ਸਾਨੂੰ ਮਿਲੇ ਸੀ, ਜਿਹਦੇ ਇੱਕ ਦਿਨ ਦੇ ਵਿੱਚ ਹਜ਼ਾਰ ਇੰਤਕਾਲ ਉਦੋਂ ਹੋਇਆ ਸੀਗਾ। ਔਰ ਉਸ ਤੋਂ ਬਾਅਦ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਦੋ ਵਾਰ ਕੈਂਪ ਲਗਾਏ ਗਏ। ਇੱਕ ਛੁੱਟੀ ਵਾਲੇ ਦਿਨ ਸ਼ਨੀਵਾਰ ਨੂੰ ਲਗਾਇਆ ਗਿਆ, ਇਕੱਤੀ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਇੱਕ ਦਿਨ 'ਚ ਦਰਜ ਹੋਏ। ਮੈਂ ਸੱਤ ਤੋਂ ਜ਼ਿਆਦਾ ਤਹਿਸੀਲਾਂ ਵਿਜ਼ਿਟ ਕੀਤੀਆਂ, ਲੋਕਾਂ ਨੂੰ ਪੁੱਛਿਆ ਜਾ ਕੇ, ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਮੈਨੂੰ ਰਿਟਨ ਦੇ ਵਿੱਚ ਦਿਓ, ਉਹਦੇ ਅਫਸਰ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
Thank you, thank you.
ਦੂਜਾ ਕੈਂਪ ਫੇਰ ਲਗਾਇਆ ਗਿਆ ਸੀ ਜੀ, ਇੱਕ ਮਿੰਟ, ਇੱਕ ਮਿੰਟ ਜੀ, ਡਾਕਟਰ ਸਾਹਿਬ ਮੈਨੂੰ ਕੰਪਲੀਟ ਕਰ ਲੈਣ ਦਿਓ। ਦੂਜਾ ਕੈਂਪ ਫੇਰ ਲਗਾਇਆ ਗਿਆ, ਜਿਹਦੇ ਵਿੱਚ ਇਕਵੰਜਾ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਇੱਕ ਦਿਨ 'ਚ ਦਰਜ ਕੀਤੇ ਗਏ। ਔਰ ਉਹ 'ਚ ਦੱਸਣਯੋਗ ਗੱਲ ਇਹ ਹੈ ਵੀ ਘੱਟ ਤੋਂ ਘੱਟ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਸਾਲ ਪੁਰਾਣੇ ਇੰਤਕਾਲ ਵੀ ਦਰਜ ਕੀਤੇ ਗਏ।